ਸਾਡੇ ਕੋਲ ਸੈਂਪਲ ਰਿਸੀਵ ਨਹੀਂ ਕੀਤੇ। ਕਹਿੰਦੇ ਅਸੀਂ ਸੈਂਪਲ ਰਿਸੀਵ ਨਹੀਂ ਕਰਨੇ।
ਕਿਉਂ, ਕੀ ਕਰਨ?
ਕਹਿੰਦੇ ਕਿ ਪਹਿਲਾਂ ਫਾਈਲ ਨੰਬਰ ਲੈ ਕੇ ਆਓ, ਪਹਿਲਾਂ ਦਾਖਲ ਕਰਵਾਓਗੇ ਪੇਸ਼ੈਂਟ ਨੂੰ, ਫਿਰ ਅਸੀਂ ਸੈਂਪਲ ਨੰਬਰ। ਹਾਂ, ਉਵੇਂ ਕਹਿੰਦੇ ਐਮਰਜੈਂਸੀ ਦੇ ਅਸੀਂ, ਤੁਸੀਂ ਬਾਹਰੋਂ ਲੈ ਆਏ ਸੈਂਪਲ, ਅਸੀਂ ਸੈਂਪਲ ਕਿਵੇਂ ਰਿਸੀਵ ਕਰ ਲਈਏ?
ਕਿੰਨੀਆਂ ਕੁ ਮੁਸ਼ਕਲ ਆਉਂਦੀਆਂ ਜੀ ਫਿਰ?
ਸਰ, ਬਹੁਤ ਮੁਸ਼ਕਲ ਆਉਂਦੀ ਹੈ। ਕਦੀ ਇੱਧਰੋਂ ਉੱਧਰ ਭੇਜਦੇ, ਉੱਧਰੋਂ ਇੱਧਰ ਭੇਜਦੇ ਆ। ਪੇਸ਼ੈਂਟ ਤਾਂ ਇੱਕ ਬਿਮਾਰ ਹੁੰਦਾ ਹੁੰਦਾ, ਜਿਹੜਾ ਨਾਲ ਆਉਂਦਾ ਉਹ ਜ਼ਿਆਦਾ ਹੋ ਜਾਂਦਾ। ਅਸੀਂ ਸਵੇਰ ਦੇ 9:30 ਵਜੇ ਦੇ ਆਏ ਹੋਏ ਆ, 12:30 ਵੱਜ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਸੈਂਪਲ ਸਾਡੇ ਕੋਲ ਆ ਤੁਹਾਡੇ, ਤੁਹਾਡੇ ਹੀ ਉਹਨਾਂ ਨੇ ਕੱਢ ਕੇ ਦਿੱਤੇ ਆ।
ਤੇ ਇਹਨਾਂ ਨੂੰ ਕਹਿਣੀ ਵੀ ਇੱਥੋਂ ਟੈਸਟ ਕਰੋ। ਅੱਛਾ, ਇੱਥੋਂ ਹੀ ਕਢਾਏ ਆ?
ਹਾਂਜੀ, ਇੱਥੋਂ ਹੀ ਕਢਾਏ ਨੇ।
ਓਕੇ।
ਸਟਾਫ ਨੇ ਐਮਰਜੈਂਸੀ ਚੋਂ ਕੱਢ ਕੇ ਭੇਜੇ ਨੇ।
ਓਕੇ।
ਤੇ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਰਿਸੀਵ ਕਰਨਾ।
ਠੀਕ। ਦੌਰਾ ਕੀਤਾ ਹਸਪੀਟਲ ਦੇ ਵਿੱਚ, ਕੀ ਤੁਹਾਨੂੰ ਨਜ਼ਰ ਆਇਆ ਜੀ?
ਮੈਨੂੰ ਨਾ ਕਈ ਦਿਨਾਂ ਤੋਂ ਇਹ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜਿਹੜੀ ਹਸਪਤਾਲ ਦੇ ਵਿੱਚ ਜਿਹੜੀ ਦਵਾਈਆਂ ਨੇ, ਉਹ ਕੁਝ ਡਾਕਟਰ ਸਾਹਿਬਾਨ ਬਾਹਰ ਦੀ ਲਿਖ ਰਹੇ ਨੇ। ਤੇ ਅੱਜ ਮੈਂ ਚੈੱਕ ਕਰਨ ਵਾਸਤੇ ਆਇਆ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਇਹ ਸਖਤ ਹਦਾਇਤ ਹੈ ਵੀ ਕੋਈ ਵੀ ਪਰਚੀ ਜਿਹੜੀ ਹੈਗੀ ਹੈ, ਕੋਈ ਵੀ ਡਾਕਟਰ ਸਾਹਿਬਾਨ ਨੇ, ਉਹ ਬਾਹਰ ਦੀ ਦਵਾਈ ਨਹੀਂ ਲਿਖਣਗੇ। ਜੇਕਰ ਕੋਈ ਬਾਹਰ ਦੀ ਦਵਾਈ ਲਿਖਦੇ ਨੇ ਤਾਂ ਡਾਕਟਰ ਸਾਹਿਬ ਉਹ ਖੁਦ ਮੈਨੇਜ ਕਰਕੇ ਦੇਣਗੇ। ਅੱਜ ਮੈਂ ਇੱਥੇ ਆਇਆ, ਮੈਨੂੰ ਕੁਝ ਪੇਸ਼ੈਂਟਸ ਮਿਲੇ, ਮੈਂ ਖੁਦ ਚੈੱਕ ਵੀ ਕੀਤਾ, ਜਿਹਦੇ 'ਚ ਕੁਝ ਮਰੀਜ਼ ਸੀ ਜਿਨ੍ਹਾਂ ਦੀ ਦਵਾਈਆਂ ਬਾਹਰ ਲਿਖੀ ਸੀ। ਫਿਰ ਮੈਂ ਫਾਰਮਾਸਿਸਟ ਕੋਲ ਗਿਆ, ਉੱਥੇ ਜਾ ਕੇ ਚੈੱਕ ਕੀਤਾ ਤਾਂ ਉਹਨੇ ਕਿਹਾ ਵੀ ਸਰ, ਦਵਾਈ ਹੈਗੀ ਹੈ। ਲੇਕਿਨ ਮੈਨੂੰ ਸਾਰੇ ਐਪੀਸੋਡ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਜਿਹੜੀ ਮੈਂ ਨੋਟਿਸ ਕੀਤੀ ਹੈ, ਉਹ ਇਹ ਹੈਗੀ ਹੈ ਕਿ ਡਾਕਟਰ ਸਾਹਿਬਾਨ, ਅਫਸਰ ਸਾਹਿਬਾਨਾਂ ਦਾ ਔਰ ਜਿਹੜਾ ਸਟਾਫ ਹੈ, ਇਹਦੇ 'ਚ ਕਿਤੇ ਨਾ ਕਿਤੇ ਕੋਆਰਡੀਨੇਸ਼ਨਸ ਦੀ ਘਾਟ ਆ ਰਹੀ ਹੈ। ਮੈਂ ਇਹਨਾਂ ਨੂੰ ਹਦਾਇਤ ਕੀਤੀ ਹੈ ਵੀ ਇਸ ਚੀਜ਼ ਨੂੰ ਜਲਦ ਤੋਂ ਜਲਦ ਦੂਰ ਕਰੋ ਔਰ ਮੈਂ ਰੈਗੂਲਰਲੀ ਜਿਹੜੀ ਹੈਗੀ ਹੈ, ਮੈਂ ਵਿਜ਼ਿਟ ਕਰਾਂਗਾ ਹਸਪੀਟਲ ਦੇ ਵਿੱਚ। ਹਫਤੇ 'ਚ ਐਟਲੀਸਟ ਇੱਕ ਦਿਨ ਮੈਂ ਜ਼ਰੂਰ ਆਊਂਗਾ। ਮੇਰੀ ਕੋਸ਼ਿਸ਼ ਰਹੇਗੀ, ਜੋ ਵੀ ਮੇਰਾ ਸ਼ਡਿਊਲ ਰਹੇਗਾ, ਮੇਰੀ ਕੋਸ਼ਿਸ਼ ਹੈਗੀ ਕਿ ਹਫਤੇ 'ਚ ਇੱਕ ਦਿਨ ਜਾਂ 10 ਦਿਨ ਬਾਅਦ ਮੈਂ ਇੱਥੇ ਆ ਕੇ ਰੈਗੂਲਰਲੀ ਚੈੱਕ ਕਰਦਾ ਰਹਾਂ, ਤਾਂ ਕਿ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਦੇ ਪੱਖੀ ਫੈਸਲੇ ਜਿਹੜੇ ਲੈ ਰਹੇ ਨੇ, ਲੋਕਾਂ ਨੂੰ ਜਿਹੜਾ ਇਲਾਜ ਹੈ, Health and education Aam Aadmi party ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪ੍ਰਾਈਮ ਏਜੰਡਾ ਹੈਗਾ। ਜਿੱਥੇ ਅਸੀਂ ਹੈਲਥ ਐਜੂਕੇਸ਼ਨ ਤੇ ਕੰਮ ਕਰੇ, ਹੈਲਥ ਵਾਸਤੇ ਅਸੀਂ ਦਿਨ ਰਾਤ ਲੱਗੇ ਹਾਂ। ਮੁਹੱਲਾ ਕਲੀਨਿਕਸ ਬਣਾਏ ਗਏ ਨੇ ਔਰ ਡੋਰ ਸਟੈਪ ਡਿਲੀਵਰੀ ਸਟਾਰਟਸ ਨੇ, ਡਿਸਪੈਂਸਰੀਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਔਰ ਉਹਦੇ ਤਹਿਤ ਹੀ ਜਿਹੜਾ ਮਾਨਯੋਗ ਸੀਐਮ ਸਾਹਿਬ ਨੇ ਆਰਡਰ ਜਾਰੀ ਕੀਤਾ ਵੀ ਕੋਈ ਵੀ ਪਰਚੀ ਬਾਹਰ ਨਹੀਂ ਲੱਗੇਗੀ। ਐਸਐਮਓ ਸਾਹਿਬ ਮੇਰੇ ਕੋਲ ਇੱਥੇ ਖੜੇ ਨੇ, ਮੈਂ ਉਹਨਾਂ ਨੂੰ ਬੁਲਾਇਆ ਇੱਥੇ ਔਰ ਐਸਐਮਓ ਸਾਹਿਬ, ਇਹ ਦੇਖਣਾ ਵੀ ਜਿਹੜੀ ਹੈਗੀ ਫਾਰਮਾਸਿਸਟ ਨੂੰ ਐਟਲੀਸਟ ਜ਼ਿਆਦਾ ਸਟਰੋਂਗ ਕਰਨ ਦੀ ਜ਼ਰੂਰਤ ਹੈ ਔਰ ਤੁਸੀਂ ਇਹਨੂੰ ਪਰਸਨਲੀ ਮੋਨੀਟਰਿੰਗ ਵੀ ਕਰੋ ਇਸ ਚੀਜ਼ ਨੂੰ।
ਸਰ, ਇੰਨੀਆਂ ਖਾਮੀਆਂ ਪਾਈਆਂ ਗਈਆਂ ਐਕਸਰੇ ਦੀ, ਟੈਸਟਿੰਗ ਦੀ, ਮਤਲਬ ਜੇ ਦਵਾਈਆਂ ਬਾਹਰੋਂ ਲਿਖਣ ਦੀ, ਤੁਸੀਂ ਕੀ ਮਤਲਬ ਕੀ ਦੱਸਦੇ ਹੋ?
ਐਕਸਰੇ ਦੀ ਮੈਨੂੰ ਪਤਾ ਲੱਗਿਆ, ਇਹਨਾਂ ਨੇ ਦੱਸਿਆ ਵੀ ਜਿਹੜਾ ਇੱਕ ਦਿਨ ਦੇ ਵਿੱਚ 70-75 ਜਿਹੜੇ ਐਕਸ-ਰੇ ਨੇ ਰੂਟੀਨ ਦੇ ਵਿੱਚ ਹੋ ਸਕਦੇ ਨੇ। ਮੈਂ ਮੰਨਦਾ ਕਿ ਹਸਪਤਾਲਾਂ ਦੇ ਵਿੱਚ ਕਰਾਊਡ ਜ਼ਿਆਦਾ ਹੈ, ਭੀੜ ਜ਼ਿਆਦਾ ਹੈ ਔਰ ਥੋੜਾ ਬਹੁਤ ਸਾਡੇ ਕੋਲ ਸਟਾਫ ਦੀ ਵੀ ਘਾਟ ਹੈ। ਉਹ ਸਟਾਫ ਦੀ ਘਾਟ ਪੂਰੀ ਕਰਨ ਵਾਸਤੇ ਮਾਨਯੋਗ ਸਿਹਤ ਮੰਤਰੀ ਸਾਡੇ ਡਾਕਟਰ ਬਲਬੀਰ ਸਿੰਘ ਔਰ ਸਮੁੱਚਾ ਸਾਡੀ ਜਿਹੜੀ ਸਰਕਾਰ ਹੈ ਲੱਗੀ ਹੋਈ ਹੈ। ਇਸ ਸਟਾਫ ਦੀ ਜਿਹੜੀ ਘਾਟ ਹੈ, ਇਹਨੂੰ ਵੀ ਪੂਰੀ ਕਰਾਂਗੇ ਔਰ ਐਕਸ-ਰੇ ਜਿਹੜੇ ਹੈਗੇ ਨੇ ਉਹਦੀ ਗਿਣਤੀ ਵਧਾਵਾਂਗੇ। ਮੈਂ ਕੱਲ ਵਿਧਾਨ ਸਭਾ ਸੈਸ਼ਨ ਸ਼ੁਰੂ ਹੋ ਰਿਹਾ, ਮੈਂ ਕੱਲ ਮਾਨਯੋਗ ਜਿਹੜੇ ਸਾਡੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ ਨੂੰ ਮਿਲਾਂਗਾ ਔਰ ਉਹਨਾਂ ਦੇ ਨਾਲ ਧਿਆਨ ਦੇ ਵਿੱਚ ਲਾਉਂਗਾ ਔਰ ਕੋਸ਼ਿਸ਼ ਕਰਾਂਗੇ ਕਿ ਫਿਰੋਜ਼ਪੁਰ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਐਕਸ-ਰੇ ਮਸ਼ੀਨਾਂ ਨੇ ਇਹਦੀ ਗਿਣਤੀ ਵਧਾਈ ਜਾਵੇ।
ਸਰ, ਅੱਜ
ਸਾਡੇ ਕੋਲ ਹੈ ਨਹੀਂ ਦਵਾਈ।
ਸਾਡੇ ਕੋਲ ਹੈ ਨਹੀਂ।
ਕੀ ਇੱਥੇ ਵੀਰੇ ਦਵਾਈ ਲੈਣ ਆਏ ਤੁਸੀਂ?
ਹਾਂਜੀ।
ਕੀ ਕਹਿੰਦੇ ਆ?
ਇੱਕ ਮੈਡੀਸਨ ਹੈ ਸਰ ਕੈਲਸ਼ੀਅਮ ਦੀ ਲਿਖੀ ਗੁੜੀਆ ਦੀ।
ਅੱਛਾ ਜੀ।
ਉਹ ਕਹਿੰਦੇ ਉਹ ਸਾਡੇ ਕੋਲ ਨਹੀਂ ਹੈਗੀ, ਤੁਸੀਂ ਬਾਹਰੋਂ ਪਤਾ ਕਰੋ, ਸਾਡੇ ਕੋਲ ਖਤਮ ਹੋਈ ਹੈ। ਆਹ ਮੈਡੀਸਨ ਲਿਖ ਕੇ ਦਿੱਤੀ ਡਾਕਟਰ ਸਾਹਿਬ ਨੇ।
ਪਰ ਸਰਕਾਰ ਤਾਂ ਕਹਿੰਦੀ ਸਾਰੀਆਂ ਇੱਥੋਂ ਮਿਲਣਗੀਆਂ।
ਪਤਾ ਨਹੀਂ ਸਰ, ਆਹ ਤਿੰਨ ਦੇ ਦਿੱਤੀਆਂ ਨੇ, ਇੱਕ ਕਹਿੰਦੇ ਕੈਲਸ਼ੀਅਮ ਦੀ ਨਹੀਂ ਆਂਦੇ, ਸਾਡੇ ਕੋਲ ਨਹੀਂ ਹੈਗੀ, ਤੁਸੀਂ ਬਾਅਦ ਚ ਪਤਾ ਕਰ ਹਾਂਜੀ ਸਰ, ਬਾਹਰ ਪੈਸੇ ਲੱਗਣਗੇ, ਕਹਿੰਦੇ ਇੱਥੋਂ ਮਿਲਣੀ ਨਹੀਂ।
ਤੇ ਤੁਹਾਡੇ ਪੈਸੇ ਲੱਗਣਗੇ ਬਾਹਰ ਫਿਰ?
ਤਿੰਨ ਦੇ ਦਿੱਤੀਆਂ ਨੇ, ਇੱਕ ਕੈਲਸ਼ੀਅਮ ਦੀ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਗੀ। ਮੇਰੀ ਮੇਰੀ ਗੁੜੀਆ ਸਰ, ਉਹਨੂੰ ਨਾ ਮਤਲਬ ਪ੍ਰੋਬਲਮ ਆ, ਉਹ ਬੈਠਦੀ ਚੱਲਦੀ ਫਿਰਦੀ ਨਹੀਂ, 2-2.5 ਸਾਲ ਦੀ ਆ।
ਕਿਹੜੀ ਦਵਾਈ ਨੇ?
ਡਾਕਟਰ ਸਾਹਿਬ ਨੇ ਮੈਡੀਸਨ ਲਿਖ ਕੇ ਦਿੱਤੀ ਸੀ ਇੱਕ ਕੈਲਸ਼ੀਅਮ ਦੀ, ਇਹਨਾਂ ਨੇ ਮੈਡੀਸਨ ਕਹਿੰਦੇ ਸਾਡੇ ਕੋਲ ਨਹੀਂ ਹੈਗੀ।
ਕਿਹਨਾਂ ਨੇ ਕਿਹਾ?
ਇਹਨਾਂ ਨੇ ਕਿਹਾ।
ਕਦੋਂ ਕਿਹਾ?
ਹੁਣੇ ਸਰ, ਕੋਈ 10-15 ਮਿੰਟ ਪਹਿਲਾਂ ਦੀ ਗੱਲ। ਤਿੰਨ ਮੈਡੀਸਨ ਦਿੱਤੀਆਂ ਬਸ ਮੈਨੂੰ ਕੈਲਸ਼ੀਅਮ ਦੀ।
ਦਵਾਈ ਕਿਸੇ ਹੋਰ ਨੂੰ ਦੇਤੀ, ਦਵਾਈ ਜਾ ਕੇ ਕਿਸੇ ਹੋਰ ਨੂੰ ਬਣਾਤੀ।
ਆਹ ਤਿੰਨ ਦਿੱਤੀਆਂ।
ਨਾ ਮੈਂ ਜਾਂਦਾ ਮਗਰ ਦਵਾਈ ਹੋ ਗਿਆ ਸੀ ਕੰਮ।
ਚਾਰ ਮੈਡੀਸਨ ਦਿੱਤੀਆਂ ਨੇ, ਆਹ ਲਾਸਟ ਵਾਲੀ।